ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਜੋ ਸਾਂਝਾ ਕਰਨ ਜਾ ਰਹੇ ਹਾਂ ਜੀ, ਇੱਕ ਵਾਰ ਚੰਗੀ ਤਰ੍ਹਾਂ ਨਾਲ ਸੁਣ ਸਮਝ ਲੈਣਾ ਜੀ। ਸੋ ਕਿਉਂਕਿ ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਜਦੋਂ ਅਸੀਂ ਚਿਰਾਗ ਰੋਸ਼ਨ ਕਰਦੇ ਹਾਂ ਕਿ ਉਹਦੇ ਨਾਲ ਅਗਰਬੱਤੀ ਜਾਂ ਧੂਫ ਲਗਾ ਸਕਦੇ ਹਾਂ ਜਾਂ ਨਹੀਂ। ਸੋ ਇਸ 'ਤੇ ਅਮਲ ਕਰਨਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਨਾਲ ਲੱਗਦੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸ ਦਿੰਦੇ ਹਾਂ। ਕਮੈਂਟਾਂ ਵੀ ਜ਼ਰੂਰ ਸੁਣ ਲਿਆ ਕਰੋ। ਜੇਕਰ ਕਮੈਂਟ ਦਾ ਜਵਾਬ ਮਿਲ ਜਾਂਦਾ ਹੈ ਤੁਹਾਨੂੰ ਤਾਂ ਇੱਕ ਵਾਰ ਜ਼ਰੂਰ ਲਿਖ ਕੇ ਦੱਸਿਆ ਕਰੋ ਜੀ। ਸੋ ਜਿਨ੍ਹਾਂ ਨੂੰ ਵੀ ਜਵਾਬ ਮਿਲਦਾ ਹੈ ਸਵਾਲ ਦਾ, ਅਤੇ ਬਾਕੀ ਕੋਸ਼ਿਸ਼ ਕਰੋ ਕਿ ਕਮੈਂਟ ਪੰਜਾਬੀ ਵਿੱਚ ਕਰੋ ਅਤੇ ਨਾਮ ਆਪਣਾ ਨਾਲ ਜ਼ਰੂਰ ਲਿਖਿਆ ਕਰੋ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਮੈਂ ਖਵਾਜਾ ਪੀਰ ਜੀ ਲਈ ਜਾਣੀ ਪ੍ਰਸ਼ਾਦ ਤਿਆਰ ਕੀਤਾ, ਉਹਦੇ ਵਿੱਚ ਚੀਨੀ ਪਾਉਣਾ ਭੁੱਲ ਗਏ ਅਤੇ ਹੁਣ ਦੀਦੀ ਜੀ ਮੈਂ ਕੀ ਕਰਾਂ ਕਹਿੰਦੇ। ਸੋ ਸ਼ਾਇਦ ਇਹਨਾਂ ਨੇ ਇਹ ਲਿਖਿਆ ਹੈ ਕਿ ਭੋਗ ਲਗਾਤਾ। ਸੋ ਜੇਕਰ ਲਗਾਤਾ ਤਾਂ ਕੋਈ ਗੱਲ ਨਹੀਂ, ਸ਼ਮਾ ਮੰਗ ਲਓ। ਜਾਣੇ ਅਣਜਾਣੇ ਦੇ ਵਿੱਚ ਹੋਈ ਗਲਤੀ ਦੀ ਮਾਫੀ ਮਿਲ ਜਾਂਦੀ ਹੈ ਜੀ, ਜਾਣ ਬੁੱਝ ਕੇ ਕੀਤੀ ਹੋਈ ਗਲਤੀ ਦੀ ਮਾਫੀ ਨਹੀਂ ਮਿਲਦੀ। ਸੋ ਅਣਜਾਣੇ 'ਚ ਚਲੋ ਇਸ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ ਹੀ ਰਹਿੰਦੀਆਂ, ਭੁੱਲਾਂ ਹੋ ਜਾਂਦੀਆਂ ਆ, ਮਾਫੀ ਮੰਗ ਲਓ ਬੈਠ ਕੇ ਅਤੇ ਸ਼ਮਾ ਕਰ ਦਿੰਦੇ ਨੇ ਜੀ। ਸੋ ਬਾਕੀ ਹੁਣ ਆਪਾਂ ਇੱਥੇ ਅੱਗੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਬੜਾ ਹੀ ਪਿਆਰਾ ਇਹਨਾਂ ਨੇ ਕਮੈਂਟ ਲਿਖਿਆ ਹੋਇਆ, ਕਹਿੰਦੇ ਕਿ ਦੀਦੀ ਜੀ ਅਸੀਂ ਤੁਹਾਡੀਆਂ ਵੀਡੀਓ ਹਰ ਰੋਜ਼ ਸੁਣਦੇ ਹਾਂ, ਕਹਿੰਦੇ ਕਿ ਤੁਹਾਡੀਆਂ ਵੀਡੀਓ ਸੁਣ ਸੁਣ ਕੇ ਅਸੀਂ ਤਰ ਗਏ, ਕਹਿੰਦੇ ਸਾਡਾ ਕੰਮ ਮਾਲਕ ਆਪ ਅੱਗੇ ਹੋ ਕੇ ਬਣਾਈ ਜਾ ਰਿਹਾ, ਰਸਤੇ ਖੋਲ੍ਹ ਰਿਹਾ ਆ, ਕਹਿੰਦੇ ਤੁਹਾਡਾ ਸ਼ੁਕਰੀਆ ਰਸਤਾ ਦੇਣ ਨੂੰ, ਸਾਨੂੰ ਹੋਰ ਗਿਆਨ ਦਿਓ, ਹੋਰ ਸਾਨੂੰ ਦੱਸਿਆ ਜਾਵੇ ਇਹਦੇ ਬਾਰੇ। ਸੋ ਦੇਖੋ ਜੀ, ਇਹ ਤੁਹਾਡੀ ਆਪ ਦੀ ਮਿਹਨਤ ਹੈ, ਇਹਦੇ ਵਿੱਚ ਕਿਸੇ ਦਾ ਕੋਈ ਹੱਕ ਨਹੀਂ, ਕੋਈ ਰੌਲਾ ਨਹੀਂ ਹੈ। ਸੋ ਜੋ ਤੁਸੀਂ ਮਿਹਨਤ ਕਰਦੇ ਹੋ, ਮਿਹਨਤ ਮਤਲਬ ਕਿ ਜੋ ਤੁਸੀਂ ਧਿਆਨ ਲਗਾ ਕੇ ਵੀਡੀਓ ਨੂੰ ਸੁਣਦੇ ਹੋ, ਫਿਰ ਉਹਦੇ 'ਤੇ ਅਮਲ ਕੀਤਾ ਜਾਂਦਾ ਹੈ। ਅਮਲ ਕਰਨ ਦੇ ਨਾਲ ਜ਼ਿੰਦਗੀ 'ਚ ਨਿਖਾਰ ਆਉਂਦਾ ਹੈ। ਸੋ ਜਿਹੜਾ ਤਾਂ ਗੱਲ ਨੂੰ ਸਿਰਫ ਇੱਕ ਨੋਰਮਲ ਗੱਲ ਨਹੀਂ ਸਮਝਦਾ, ਯਾਨੀ ਜਿੱਥੇ ਰੱਬ ਦੀ ਗੱਲ ਹੁੰਦੀ ਹੋਵੇ ਉਹਨੂੰ ਵਚਨ ਸਮਝ ਲੈਂਦਾ ਕਿ ਮਾਲਕ ਦੇ ਵਚਨ ਆ, ਕਿਉਂਕਿ ਹਰ ਇੱਕ ਦੇ ਅੰਦਰ ਪਰਮਾਤਮਾ ਬੈਠਾ ਹੋਇਆ ਅਤੇ ਪਰਮਾਤਮਾ ਦੀ ਵਡਿਆਈ ਹੋ ਰਹੀ ਆ, ਅਤੇ ਕਈ ਉਹਨੂੰ ਫਿਰ ਉਹ ਮਾਲਕ ਦੇ ਘਰ ਦੇ ਵਚਨ ਹੀ ਸਮਝ ਲੈਂਦੇ ਨੇ। ਜਦੋਂ ਵਚਨ ਸਮਝਾਂਗੇ ਤਾਂ ਫਿਰ ਉਹ ਬਚਨ ਆਪਣੇ ਕੰਮ ਸਵਾਰਨ ਲੱਗ ਪੈਂਦੇ ਨੇ। ਸੋ ਇਸ ਕਰਕੇ ਇਹ ਤੁਹਾਡੀ ਸੋਚ 'ਤੇ ਹੈ। ਮਨ ਟਿਕ ਗਿਆ, ਮਨ ਨੂੰ ਟਿਕਾ ਕੇ ਅਸੀਂ ਕਰਮ ਕਰਨੇ ਸ਼ੁਰੂ ਕਰ ਦਿੱਤੇ ਅਤੇ ਉਹ ਕਰਮ ਲੱਗਣ ਲੱਗ ਪੈਂਦੇ ਨੇ ਜੀ। ਕਿੰਨਾ ਕੁ ਫਰਕ ਆ, ਪਰ ਲੱਗਣਾ ਉਦੋਂ ਆ ਜਦੋਂ ਤੁਸੀਂ ਮਿਹਨਤ ਕਰੋਗੇ, ਮਨ ਨੂੰ ਟਿਕਾਉਣ ਦੀ ਕੋਸ਼ਿਸ਼, ਤੇ ਕਰਮ ਕਰੋਗੇ, ਨਾਮ ਦੀ ਕਮਾਈ, ਸੇਵਾ ਸਿਮਰਨ ਕਰੋਗੇ, ਉਦੋਂ ਇਹ ਅਹਿਸਾਸ ਹੁੰਦੇ ਨੇ ਜੀ ਤੇ ਕੰਮ ਬਣਦੇ ਨੇ। ਬਾਕੀ ਸ਼ੁਕਰੀਆ ਆਪਣੇ ਮਾਲਕ ਦਾ ਹੀ ਕਰਨਾ, ਆਪਣੇ ਗੁਰੂ ਦਾ, ਆਪਣੇ ਪੀਰ ਦਾ ਹੀ ਸ਼ੁਕਰਾਨਾ ਕਰਨਾ ਹੈ, ਜਿਹੜਾ ਤੁਹਾਡੇ ਕੰਮ ਸਵਾਰ ਰਿਹਾ ਹੈ, ਜਿਹੜਾ ਤੁਹਾਨੂੰ ਰਸਤੇ ਬਣਾ ਕੇ ਦੇ ਰਿਹਾ ਆ। ਸੋ ਜੇਕਰ ਸਾਡੇ ਥਰੂ ਤੁਹਾਨੂੰ ਕੋਈ ਕਰਮ ਵੀ ਦੱਸਿਆ ਜਾਂਦਾ ਤਾਂ ਉੱਥੇ ਇਹ ਸੋਚੋ ਕਿ ਸਾਡਾ ਮਾਲਕ ਸਾਨੂੰ ਇਹ ਕਰਮ ਦੱਸ ਰਿਹਾ ਆ, ਦਿਖਾ ਰਿਹਾ ਰਸਤਾ। ਸੋ ਇਸ ਲਈ ਸ਼ੁਕਰਾਨਾ ਆਪੋ ਆਪਣੇ ਪੀਰੋ ਮੁਰਸ਼ਿਦ ਗੁਰੂ ਦਾ ਹੀ ਕਰਨਾ ਆ, ਨਾ ਹੀ ਕਿ ਤੁਸੀਂ ਕਹੋ ਕਿ ਸਾਡਾ ਕਰਨਾ ਆ, ਕਿਉਂ ਕਰਨ ਕਰਾਉਣ ਵਾਲਾ ਉਹ ਮਾਲਕ ਹੈ, ਆਨੇ ਬਹਾਨੇ ਸਹੀ, ਕਿਸੇ ਦੇ ਥਰੂ ਹੀ ਸਹੀ ਕਰ ਦਿੰਦਾ ਹੈ। ਸੋ ਜਦੋਂ ਸਾਡਾ ਕੋਈ ਸੰਬੰਧ ਜੁੜਿਆ ਹੁੰਦਾ ਹੈ, ਉਹ ਸਮੇਂ 'ਤੇ ਕਿਸੇ ਨਾ ਕਿਸੇ ਮੋੜ 'ਤੇ ਆ ਕੇ ਸਾਨੂੰ ਉਹ ਚੀਜ਼ ਮਿਲ ਹੀ ਜਾਂਦੀ ਹੈ ਜੀ। ਸੋ ਬਾਕੀ ਬਹੁਤ ਬਹੁਤ ਸ਼ੁਕਰੀਆ ਜੀ ਕਿ ਵੀਡੀਓ ਨੂੰ ਸੁਣਦੇ, ਸਮਝਦੇ, ਅਮਲ ਕਰਦੇ ਹੋ ਤੇ ਆਨੰਦ ਮਾਣ ਰਹੇ ਹੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਕਹਿੰਦੇ ਕਿ ਸੁਪਨਾ ਆਇਆ, ਸੁਪਨੇ ਦੇ ਵਿੱਚ ਨਜ਼ਰ ਆਇਆ ਕਿ ਇੱਕ ਗੁਰਸਿੱਖ ਕਹਿ ਰਿਹਾ ਆ ਕਿ ਤੁਹਾਡੇ ਨਾਲ ਬਾਬਾ ਗੌਸ ਪਾਕ ਜੀ ਖੜ੍ਹਦੇ ਨੇ, ਅਤੇ ਜਦੋਂ ਤੁਹਾਡੇ ਨਾਲ ਉਹ ਖੜ੍ਹਦੇ ਨੇ ਤਾਂ ਬਾਬਾ ਜੀ ਪਿੱਛੇ ਹਟ ਜਾਂਦੇ ਨੇ, ਕਿਉਂਕਿ ਉਹ ਪਾਠ ਕਹਿੰਦੇ ਅਸੀਂ ਬਹੁਤ ਕੀਤਾ, ਗੁਰਬਾਣੀ ਨਾਲ ਜੁੜੇ ਹੋਏ ਹਾਂ ਅਤੇ ਨਮਸਕਾਰ ਹਰ ਇੱਕ ਨੂੰ ਕਰਦੇ ਹਾਂ। ਸੋ ਦੇਖੋ ਜੀ, ਗੁਰਬਾਣੀ ਨਾਲ ਜੁੜੇ ਹੋ ਅਤੇ ਉਹਨਾਂ ਨੇ ਆਪਣਾ ਹੱਕ ਜਤਾਉਣਾ ਤੁਹਾਡੇ ਸਰੀਰ 'ਤੇ, ਅਤੇ ਜੇਕਰ ਨਾਲ ਪੀਰਾਂ ਨੂੰ ਵੀ ਮੰਨਦੇ ਹੋ ਤਾਂ ਪੀਰਾਂ ਨੇ ਵੀ ਨਾਲ ਹੀ ਰਹਿਣਾ ਹੈ ਚੱਲ ਕੇ। ਸੋ ਇਹ ਤਾਂ ਅਸੀਂ ਆਪ ਹੀ ਇਹੋ ਜਿਹੇ ਭੁਲੇਖਿਆਂ 'ਚ ਪੈ ਗਏ ਹਾਂ, ਵਹਿਮਾਂ ਭਰਮਾਂ ਦੇ ਵਿੱਚ, ਜਾਣੀ ਕਿ ਇੱਕ ਦੂਜੇ ਦੀ ਨਿੰਦਿਆ ਕਰਨ ਬੈਠ ਗਏ ਇਨਸਾਨ ਹੋ ਕੇ। ਜਿਨ੍ਹਾਂ ਨੇ ਰੱਬ ਦਾ ਨਾਮ ਲੈ ਲਿਆ, ਸੋ ਉਹਨਾਂ ਦੇ ਖਿਲਾਫ ਬੋਲਣਾ ਨਹੀਂ ਚਾਹੀਦਾ, ਪਰ ਬਹੁਤ ਜਣੇ ਬਹੁਤ ਕੁਝ ਕਹਿ ਜਾਂਦੇ ਨੇ ਕਿ ਇਹ ਪੀਰਾਂ ਨੂੰ ਨਹੀਂ ਮੰਨਣਾ ਚਾਹੀਦਾ, ਇਹਨਾਂ ਨੇ ਸਾਡੇ ਲਈ ਕੀ ਕੀਤਾ। ਪਰ ਮਾਲਕ ਕਦੇ ਵੀ ਜਾਤਾਂ ਪਾਤਾਂ ਨਹੀਂ ਦੇਖਦਾ, ਨਾ ਕੋਈ ਧਰਮ ਦੇਖਦਾ ਹੈ, ਰੱਬ ਤਾਂ ਰੱਬ ਹੀ ਆ। ਕਹਿੰਦੇ ਪਰਮਾਤਮਾ ਏਕ ਰੂਪ ਅਨੇਕ, ਅਨੇਕਾਂ ਰੂਪਾਂ ਦੇ ਵਿੱਚ ਵੱਖ ਵੱਖ ਰੂਪਾਂ 'ਚ ਆ ਕੇ ਬਹਿ ਗਿਆ, ਜਿਹਨੂੰ ਜਿਹੜਾ ਰੂਪ ਚੰਗਾ ਲੱਗਦਾ ਉਹ ਉਹਨੂੰ ਹੀ ਮੰਨ ਰਿਹਾ ਆ ਜੀ। ਸੋ ਬਾਕੀ 11ਵੀਂ ਵਾਲੀ ਸਰਕਾਰ ਨਾਲ ਨਾਲ ਰਹਿੰਦੇ ਨੇ, ਇਹ ਵੀ ਚੰਗਾ ਹੀ ਸੰਕੇਤ ਨੇ। ਅਤੇ ਬਾਕੀ ਗੁਰਸਿੱਖ ਆਪਣਾ ਇਸ਼ਾਰਾ ਦੇ ਰਹੇ ਆ, ਉਹ ਵੀ ਚੰਗਾ ਹੀ ਸੰਕੇਤ ਆ, ਕਿਉਂਕਿ ਗੁਰਬਾਣੀ ਨਾਲ ਤੁਸੀਂ ਜੁੜੇ ਹੋ ਅਤੇ ਆਪਣਾ ਕਰਮ ਕਰਦੇ ਜਾਓ ਜੀ। ਕਰਮ ਕਰਨਾ ਕਦੇ ਨਾ ਛੱਡੋ। ਗੁਰਬਾਣੀ ਨਾਲ ਪਹਿਲਾਂ ਤੋਂ ਜੁੜੇ ਹੋ ਅਤੇ ਉਹ ਚੀਜ਼ ਨੇ ਜ਼ਿਆਦਾ ਚੜ੍ਹ ਕੇ ਰਹਿਣਾ ਆ, ਅਤੇ ਪੀਰਾਂ ਦੀ ਸੇਵਾ ਕਰਦੇ ਹੋ ਅਤੇ ਪੀਰਾਂ ਦਾ ਵੀ ਪਹਿਰਾ ਨਾਲ ਹੀ ਰਹਿਣਾ ਆ ਜੀ। ਸੋ ਬਾਕੀ ਆਪੋ ਆਪਣੀ ਸੋਚ 'ਤੇ ਆ। ਜੇਕਰ ਤੁਸੀਂ ਮਨ ਬਣਾ ਕੇ ਇਹ ਸੋਚ ਲਿਆ ਕਿ ਤੁਸੀਂ ਇੱਕ ਦੂਸਰੇ ਤੋਂ ਬਾਬਾ ਜੀ ਵੱਖ ਨਹੀਂ, ਨਾ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਨਾ ਹੀ ਸਰਕਾਰ ਗੌਸ ਪਾਕ ਜੀ, ਇਹ ਮੇਰੇ ਲਈ ਇੱਕ ਹੀ ਆ, ਇੱਕ ਹੀ ਪਾਵਰ ਆ। ਜਦੋਂ ਅਸੀਂ ਇਹ ਮਨ ਨੂੰ ਸਮਝਾ ਲੈਂਦੇ ਹਾਂ ਅਤੇ ਉਹ ਉਵੇਂ ਹੀ ਸ਼ਕਤੀ
ਆਪਣਾ ਅਸਰ ਦਿਖਾਉਣ ਲੱਗ ਪੈਂਦੀ ਹੈ ਜੀ। ਸੋ ਸੋਚ 'ਤੇ, ਮਨ 'ਤੇ ਹੈ। ਜਦੋਂ ਤੁਸੀਂ ਮਨ ਨੂੰ ਟਿਕਾ ਲੈਂਦੇ ਹੋ, ਸੋਚ ਬਣਾ ਲੈਂਦੇ ਹੋ ਇੱਕ ਜਿਹੀ, ਤਾਂ ਫਿਰ
ਪਾਵਰ ਉਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਰਹਿੰਦੀ ਹੈ ਜੀ। ਉਹਨਾਂ ਨੂੰ ਵੱਖ-ਵੱਖ ਨਹੀਂ ਸਮਝਣਾ, ਇਹ ਸੋਚਣਾ ਆ ਕਿ ਪਰਮਾਤਮਾ ਏਕ ਰੂਪ ਅਨੇਕ, ਬਹੁ ਰੂਪਾਂ ਦੇ ਵਿੱਚ ਆ ਕੇ ਬੈਠਾ ਹੋਇਆ, ਮੇਰੇ ਲਈ ਇੱਕ ਹੀ ਆ ਤੁਸੀਂ। ਜਦੋਂ ਤੁਸੀਂ ਇਹ ਗੱਲ ਕਹੋਗੇ ਤੇ ਉਹਨਾਂ ਨੇ ਇੱਕ ਬਣ ਕੇ ਇੱਕ ਦੇ ਰੂਪ ਵਿੱਚ ਦੀ ਆਉਣਾ ਸ਼ੁਰੂ ਕਰ ਦੇਣਾ ਹੈ ਜੀ। ਸੋ ਐਸੀ ਕਿਰਪਾ ਪਾਉਣ ਲਈ ਬਹੁਤ ਸਮਾਂ ਲੱਗ ਜਾਂਦਾ ਆ। ਸੋ ਕਿਰਪਾ ਫਿਰ ਉਸ ਦਿਨ ਹੁੰਦੀ ਹੈ ਜਦੋਂ ਸਾਡੀ ਸੇਵਾ ਪੂਰੀ ਹੋ ਜਾਂਦੀ ਹੈ ਅਤੇ ਉਹ ਮਾਲਕ ਸਾਡੇ 'ਤੇ ਕਿਰਪਾ ਕਰ ਦਿੰਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਸ਼ੇਅਰ ਕਰਕੇ ਇੱਕ ਚੰਗਾ ਕਰਮ ਕਰਨਾ, ਕਿਉਂਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋਵੇ, ਹੋਰ ਰੂਹ ਨੂੰ ਜਾਣਕਾਰੀ ਮਿਲੇ, ਇਹ ਇੱਕ ਚੰਗਾ ਕਰਮ ਹੈ। ਘਰੇ ਬੈਠੇ ਅਸੀਂ ਇੰਨਾ ਇੰਨਾ ਚਿਰ ਫਾਲਤੂ ਫੋਨ ਵੀ ਚਲਾ ਲੈਂਦੇ ਹਾਂ। ਕੋਸ਼ਿਸ਼ ਕਰਿਆ ਕਰੋ ਕਿ ਉੱਥੇ ਕੋਈ ਚੰਗਾ ਕਰਮ ਕੀਤਾ ਜਾਵੇ, ਵੱਧ ਤੋਂ ਵੱਧ ਰੂਹਾਂ ਦੇ ਨਾਲ ਇਹੋ ਜਿਹੀ ਗੱਲ ਸਾਂਝੀ ਕੀਤੀ ਜਾਵੇ ਜਿਹਦੇ ਨਾਲ ਕਿਸੇ ਰੂਹ ਦਾ ਭਲਾ ਹੋ ਸਕੇ। ਦੋ ਚੌਂ ਨਾਲ ਗੱਲ ਕਰੋਗੇ, ਦਸਾਂ ਨਾਲ ਕਰੋਗੇ, ਸੋ ਉਨਾ ਹੀ ਕਰਮ ਵੱਧਦਾ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਜੇਕਰ ਕਿਸੇ ਨੂੰ ਵੀ ਵੀਡੀਓ ਪਹਿਲਾਂ ਇੰਗਲਿਸ਼ ਵਿੱਚ ਸੁਣਾਈ ਦੇ ਰਹੀ ਸੀ, ਹੁਣ ਪੰਜਾਬੀ 'ਚ ਇਸ ਵਕਤ ਤੁਸੀਂ ਇਹਨੂੰ ਸੁਣ ਰਹੇ ਹੋ, ਤੇ ਅੱਗੇ ਤੋਂ ਕੋਈ ਵੀ ਵੀਡੀਓ ਇੰਗਲਿਸ਼ ਵਿੱਚ ਸੁਣਾਈ ਦੇਵੇ ਤੇ ਵੀਡੀਓ ਦੀ ਆਪਸ਼ਨ 'ਤੇ ਜਾ ਕੇ ਤੁਸੀਂ ਖੁਦ ਹੀ ਆਵਾਜ਼ ਨੂੰ ਸੈੱਟ ਕਰ ਸਕਦੇ ਹੋ ਜੀ, ਕਿਉਂਕਿ ਆਪੋ ਆਪਣੇ ਫੋਨਾਂ 'ਤੇ ਹੀ ਆਵਾਜ਼ ਸੈਟਿੰਗ ਕਰਨੀ ਪੈਂਦੀ ਹੈ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਜੀ ਮੇਨ ਵਿਸ਼ੇ ਦੀ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ। ਸੋ ਅੱਜ ਦਾ ਵਿਸ਼ਾ ਹੈ ਕਿ ਚਿਰਾਗਾਂ ਦੇ ਨਾਲੋਂ ਹੀ ਕੀ ਧੂਪ ਨੂੰ ਅਸੀਂ ਲਗਾ ਸਕਦੇ ਹਾਂ। ਜਿਵੇਂ ਚਿਰਾਗ ਰੋਸ਼ਨ ਨੇ, ਜਗ ਰਹੇ ਆ, ਤੇ ਉਹਦੇ ਨਾਲ ਹੀ ਕਈ ਅਗਰਬੱਤੀ ਲਾ ਕੇ ਦਿਖਾ ਦਿੰਦੇ ਨੇ, ਧੂਫ ਦਿਖਾਉਂਦੇ ਨੇ। ਸੋ ਇਹਦੇ 'ਤੇ ਗੱਲ ਕਰਨੀ ਹੈ ਆਪਾਂ।
ਸੋ ਦੇਖੋ ਜੀ, ਪਹਿਲਾਂ ਤਾਂ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਜਦੋਂ ਚਿਰਾਗ ਰੋਸ਼ਨ ਹੁੰਦਾ, ਉਹਨੂੰ ਇਕੱਲਾ ਦੀਵਾ ਜਾਂ ਚਿਰਾਗ ਨਹੀਂ ਸਮਝਣਾ, ਕਿਉਂਕਿ ਦੀਵਾ ਕਹਿ ਦਿੰਦੇ ਨੇ, ਦੀਵੇ ਤੋਂ ਚਿਰਾਗ ਆਪਾਂ ਮੂੰਹ ਚੜ੍ਹ ਗਏ ਨੇ ਕਿ ਚਿਰਾਗ ਰੋਸ਼ਨ ਕਰ ਰਹੇ ਹਾਂ। ਸੋ ਇਹ ਚੀਜ਼ ਨਹੀਂ ਉਹਨਾਂ ਨੂੰ ਸਮਝਣਾ, ਕਿਉਂਕਿ ਜੋ ਉਹਦੇ ਵਿੱਚ ਜੋਤ ਜਗ ਰਹੀ ਆ, ਰੌਸ਼ਨੀ ਆ, ਸੋ ਰੌਸ਼ਨੀ ਹੀ ਤਾਂ ਉਹ ਸਾਡਾ ਮੁਰਸ਼ਿਦ ਹੈ, ਸਾਡਾ ਪੀਰ ਹੈ, ਸਾਡਾ ਗੁਰੂ ਹੈ, ਜਿਹਦੇ ਵੀ ਨਾਮ ਦਾ ਅਸੀਂ ਇਹ ਕਰਮ ਕਰ ਰਹੇ ਹਾਂ। ਸੋ ਉਹ ਜਾਣੀ ਕਿ ਆਪ ਬਿਰਾਜਮਾਨ ਹੈ, ਕਿਉਂਕਿ ਉਹਨਾਂ ਦਾ ਅਸਲ ਰੂਪ ਆਪਾਂ ਨਹੀਂ ਦੇਖਿਆ, ਪਰ ਰੌਸ਼ਨੀ ਹੈ, ਇਹ ਸਭ ਜਾਣਦੇ ਨੇ ਕਿ ਉਹ ਇੱਕ ਪ੍ਰਕਾਸ਼ ਹੈ, ਰੌਸ਼ਨੀ ਹੈ, ਅਤੇ ਉਹ ਖੁਦ ਬਿਰਾਜਮਾਨ, ਇਹ ਸੋਚੋ, ਅਤੇ ਉਹਦੇ ਨਾਲ ਕੀ ਆਪਾਂ ਕੋਈ ਚੀਜ਼ ਲਾ ਸਕਦੇ ਹਾਂ? ਇਸ ਤਰ੍ਹਾਂ ਨਹੀਂ ਹੋ ਸਕਦਾ ਜੀ। ਸੋ ਦੇਖੋ ਜੀ, ਜਦੋਂ ਵੀ ਤੁਸੀਂ ਕਿਤੇ ਵੀ ਦਰਗਾਹ 'ਤੇ ਜਾਂਦੇ ਹੋ, ਜੇਕਰ ਮਜਬੂਰੀ ਹੈ, ਲਾਗੇ ਕੋਈ ਡੱਬੀ ਨਹੀਂ ਹੈ ਅਗਰਬੱਤੀ ਲਗਾਉਣ ਨੂੰ, ਤਾਂ ਤੁਸੀਂ ਇਹ ਕਰਮ ਕਰ ਸਕਦੇ ਆ। ਪਰ ਜੇਕਰ ਸਾਧਨ ਹੈ ਸਾਡੇ ਕੋਲ ਸਾਰਾ, ਤਾਂ ਫਿਰ ਸਾਨੂੰ ਇਹ ਕਰਮ ਇੱਥੇ ਰੋਕ ਦੇਣਾ ਚਾਹੀਦਾ ਆ। ਤੁਸੀਂ ਡੱਬੀ ਦੇ ਨਾਲ, ਮਾਚਿਸ ਦੇ ਨਾਲ ਹੀ
ਅਗਰਬੱਤੀ ਜਾਂ ਧੂਫ ਲਗਾਇਆ ਕਰੋ ਜੀ। ਸੋ ਚਿਰਾਗ ਦੇ ਨਾਲ ਲਾ ਕੇ ਅਗਰਬੱਤੀ ਜਾਂ ਧੂਫ ਜਗਾਉਣਾ ਨਹੀਂ ਹੈ ਜੀ, ਧੁਖਾਉਣਾ ਨਹੀਂ ਹੈ। ਅੱਗੇ ਤੋਂ ਇਹਨਾਂ ਗੱਲਾਂ 'ਤੇ ਅਮਲ ਕਰਨਾ, ਧਿਆਨ ਦੇਣਾ ਜੀ। ਸੋ ਇੱਥੇ ਇੱਕ ਕਮੈਂਟ ਆਇਆ ਹੋਇਆ ਸੀ, ਉਹਦੇ 'ਤੇ ਆਪਾਂ ਵਿਸ਼ਾ ਤਿਆਰ ਕੀਤਾ ਹੈ ਜੀ। ਸੋ ਇਸੇ ਤਰ੍ਹਾਂ ਦੇ ਕੋਈ ਸਵਾਲ ਜ਼ਰੂਰ ਰੱਖਿਆ ਕਰੋ, ਜੇਕਰ ਮਨ ਵਿੱਚ ਕੋਈ ਸ਼ੰਕਾ ਹੁੰਦੀ ਹੈ ਤੇ ਆਪਾਂ ਵਿਸ਼ਾ ਬਣਾ ਕੇ ਹੀ ਤੁਹਾਡੇ ਨਾਲ ਗੱਲ ਸਾਂਝੀ ਕਰਿਆ ਕਰਾਂਗੇ ਜੀ। ਜਿਹੜਾ ਸਾਨੂੰ ਲੱਗਦਾ ਹੈ ਕਿ ਇਹ ਵਿਸ਼ਾ ਵਧੀਆ ਹੈ ਤੇ ਉਸ 'ਤੇ ਹੀ ਆਪਾਂ ਵੀਡੀਓ ਇੱਕ ਅਪਲੋਡ ਕਰ ਦਈਦੀ ਆ ਤੇ ਅੱਗੇ ਤੋਂ ਵੀ ਧਿਆਨ ਰੱਖਾਂਗੇ ਜੀ। ਸੋ ਅੱਗੇ ਤੋਂ ਧਿਆਨ ਇਹੀ ਰੱਖਣਾ ਆ ਕਿ ਚਿਰਾਗ ਦੇ ਨਾਲ ਅਗਰਬੱਤੀ ਜਾਂ ਧੂਫ ਨਹੀਂ ਲਗਾਉਣਾ ਹੈ। ਤੀਲਾਂ ਦੀ ਡੱਬੀ ਦੇ ਨਾਲ ਹੀ ਤੁਸੀਂ ਅਗਰਬੱਤੀ ਦਿਖਾਓ ਤੇ ਧੂਫ, ਕਈ ਧੂਫ ਲਾਉਂਦੇ ਨੇ, ਕਈ ਅਗਰਬੱਤੀ। ਇੱਥੇ ਅਗਰਬੱਤੀ ਦੀ ਵੀ ਗੱਲ ਹੈ, ਕਈ ਕਹਿੰਦੇ ਨੇ ਕਿ ਅਗਰਬੱਤੀ ਨਹੀਂ ਲਗਾਉਣੀ ਚਾਹੀਦੀ ਕਿਉਂਕਿ ਉਹਦੇ ਵਿੱਚ ਬਾਂਸ ਦੀ ਤੀਲ ਵਰਤੀ ਗਈ ਹੈ ਤੇ ਬਾਂਸ ਕਹਿੰਦੇ ਜਲਾਉਣਾ ਚੰਗਾ ਨਹੀਂ ਹੁੰਦਾ ਘਰ ਵਿੱਚ। ਪਰ ਜਦ ਆਪਾਂ ਮਾਲਕ ਦੇ ਨਾਮ ਦਾ ਕਰਮ ਕਰ ਰਹੇ ਹਾਂ, ਹੁਣ ਚੀਜ਼ਾਂ ਬਣ ਹੀ ਉਵੇਂ ਗਈਆਂ ਆ ਤੇ ਫਿਰ ਉੱਥੇ ਵਹਿਮ ਕਰਨਾ ਨਹੀਂ ਬਣਦਾ, ਕਿਉਂਕਿ ਬਹੁਤ ਵੱਡੀ ਹਸਤੀ ਹੈ ਜਿਹਦੀ ਅਸੀਂ ਸੇਵਾ ਕਰ ਰਹੇ ਹਾਂ ਤੇ ਉੱਥੇ ਮਨ 'ਚੋਂ ਵਹਿਮ ਕੱਢ ਦਿਓ, ਕਿਉਂਕਿ ਉਹ ਤਾਂ ਮਾੜੀਆਂ ਚੀਜ਼ਾਂ ਨੂੰ ਵੀ ਸਿੱਧੀਆਂ ਬਣਾ ਦਿੰਦੇ ਨੇ ਜੀ ਜਦੋਂ ਉਹਨਾਂ ਦੀ ਨਜ਼ਰ ਹੋ ਜਾਂਦੀ ਆ। ਸੋ ਇਸ ਕਰਕੇ ਆਪੋ ਆਪਣਾ ਕਰਮ ਕਰਦੇ ਜਾਓ, ਬਹੁਤੇ ਵਹਿਮਾਂ 'ਚ ਨਹੀਂ ਪੈਣਾ, ਜ਼ਿੰਦਗੀ ਨੂੰ ਆਸਾਨ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਕਰਮ ਨੂੰ ਆਸਾਨ ਬਣਾਉਣਾ ਆ, ਔਖਾ ਨਹੀਂ ਬਣਾਉਣਾ। ਔਖਾ ਬਣਾਉਂਗੇ ਤੇ ਉਹ ਕਰਮ ਕਦੇ ਤੁਸੀਂ ਕਰ ਹੀ ਨਹੀਂ ਸਕਦੇ। ਚਾਹੇ ਕਰਮ ਹੈ ਚਾਹੇ ਸਿਮਰਨ ਹੈ, ਸਿਮਰਨ ਨੂੰ ਵੀ ਔਖਾ ਨਹੀਂ ਬਣਾਉਣਾ, ਸੌਖਾ ਬਣਾਉਣਾ। ਸੌਖਾ ਇਵੇਂ ਆ ਕਿ ਜਿੱਥੇ ਵੀ ਤੁਸੀਂ ਬੈਠੇ ਹੋ, ਤੁਹਾਨੂੰ ਲੱਗਦਾ ਹੈ ਕਿ ਮਾਲਕ ਦੀ ਯਾਦ ਆ ਰਹੀ ਹੈ, ਅੱਜ ਅਸੀਂ ਨਾਮ ਸਿਮਰਨਾ ਹੈ। ਜੇਕਰ ਤੁਸੀਂ ਇਹ ਗੱਲ ਸੋਚ ਲਈ ਕਿ ਅੱਜ ਅਸੀਂ ਨਾਮ ਸਿਮਰਨਾ ਆ ਤੇ ਨਾਮ ਸਿਮਰਨ ਨਹੀਂ ਹੋਣਾ। ਜੇਕਰ ਤੁਸੀਂ ਸਮੇਂ ਦੀ ਵੇਟ ਕੀਤੀ ਕਿ ਸ਼ਾਮ ਨੂੰ ਜਾ ਕੇ ਜਾਂ ਕੰਮ ਕਾਰ ਤੋਂ ਫ੍ਰੀ ਹੋ ਕੇ ਬੈਠਾਂਗੇ, ਤੇ ਉਹ ਉੱਥੇ ਹੀ ਤੁਹਾਡੇ ਮਨ ਦਾ ਜੋ ਸਵਾਲ ਹੈ ਉੱਥੇ ਹੀ ਰੁਕ ਜਾਣਾ ਆ, ਮਨ ਦੀ ਖੁਆਇਸ਼ ਉੱਥੇ ਹੀ ਰੁਕ ਜਾਣੀ ਆ। ਕਿਉਂਕਿ ਕੋਈ ਟਾਈਮ ਹੁੰਦਾ ਜਦੋਂ ਇਹ ਖਿਆਲ ਮਨ ਵਿੱਚ ਆਉਂਦਾ ਤੇ ਉੱਥੇ ਹੀ ਉਹ ਟਾਈਮ ਨੂੰ ਸਮੇਟ ਲਓ, ਸੰਭਾਲ ਲਓ, ਜਾਣੀ ਕਿ ਉੱਥੇ ਹੀ ਅੱਖਾਂ ਬੰਦ ਕਰਕੇ ਚਾਹੇ 2 ਮਿੰਟ ਲਈ ਹੀ ਬੈਠ ਜਾਓ, ਪਰ ਉਹ ਕਰਮ ਕਰ ਲਓ। ਕਿਉਂਕਿ ਜਦੋਂ ਮਾਲਕ ਖੁਦ ਜਪਾਉਣਾ ਚਾਹੁੰਦਾ ਨਾਮ, ਉਦੋਂ ਹੀ ਇਹ ਸੰਕੇਤ ਮਿਲਦੇ ਨੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਨੂੰ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।